ਰੋਬਰਟ ਸਿੱਧੂ ਤੇ ਉਹਦੀ ਭੈਣ ਹੈ ਇੱਕ ਰਵੀਨਾ, ਤੇ ਇਸ ਪਰਿਵਾਰ ਤੇ ਤਕਰੀਬਨ NDPS act ਦੇ 7-8 ਮੁਕੱਦਮੇ ਦਰਜ ਨੇ, ਜਿਹੜੇ ਪਿਛਲੇ 10 ਸਾਲ ਤੋਂ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਨੇ। ਬਾਕੀ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਹਾਂ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨੂੰ ਕਲੀਅਰ ਕਰਾਵਾਂਗੇ। ਬਾਕੀ ਦੂਜਾ ਜਿਹੜਾ ਇਹ ਏਰੀਆ ਦੇ ਵਿੱਚ ਲੋਕ ਇਹਨਾਂ ਤੋਂ ਬਹੁਤ ਦੁਖੀ ਸੀ। ਇਹ ਨਸ਼ੇ ਦਾ ਵੀ ਕੰਮ ਕਰਦੇ ਸੀ, ਇਹਦੀ ਭੈਣ ਵੀ ਤੇ ਇਹ ਵੀ ਦੋਨੋਂ। ਇਹਨਾਂ ਤੇ ਦੋਹਾਂ ਤੇ ਮਿਲਾ ਕੇ 7, 8, 9 ਮੁਕੱਦਮੇ ਦਰਜ ਨੇ ਤੇ ਪਿਛਲੇ 10 ਸਾਲ ਤੋਂ ਇਹ ਕੰਮ ਕਰ ਰਹੇ ਸੀ। ਸੋ ਜਿਹੜੀਆਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਇਹਨਾਂ ਲੋਕਾਂ ਤੋਂ ਦੂਰੀ ਬਣਾਈ ਜਾਵੇ, ਇਹਨਾਂ ਨੂੰ ਸਿੱਧੇ ਰਸਤੇ ਤੇ ਲਿਆਉਣ ਲਈ ਪੁਲਿਸ ਦੀ ਮਦਦ ਕਰਨ ਤੇ ਤਾਂ ਕਿ ਆਪਾਂ punjab ਨੂੰ, ਆਪਣੇ ਦੇਸ਼ ਨੂੰ ਇੱਕ ਵਧੀਆ ਬਣਾ ਸਕੀਏ।
ਸਰ, ਰੋਬਰਟ ਤੇ ਜਿਹੜੀ ਉਹਦੀ ਭੈਣ ਹੈਗੀ ਆ, ਉਹ ਇਸ ਟਾਈਮ ਪੁਲਿਸ ਦੀ ਗ੍ਰਿਫਤ ਵਿੱਚ ਹੈਗੀ ਆ, ਉਹ ਜੇਲ੍ਹ 'ਚ ਨੇ ਜਾਂ ਫਿਰ ਭੱਜੇ ਹੋਏ ਨੇ?
ਨਹੀਂ, ਪੁਲਿਸ ਦੀ ਗ੍ਰਿਫਤ 'ਚ ਨਹੀਂ ਹੈਗੇ, ਘਰੋਂ ਗਏ ਹੋਏ ਨੇ।
ਜੀ ਜੀ।
ਤੇ ਰੋਬਰਟ ਸਾਡਾ ਇਹ ਡਰੱਗ ਪੈਡਲਰ ਵੀ ਹੈ, ਪੈਡਲਰ ਲਿਸਟ ਦੇ ਵਿੱਚ ਵੀ ਹੈ, ਕਿਉਂਕਿ ਐਕਟਿਵਲੀ ਇਹ ਕੰਮ ਕਰਦਾ ਸੀ ਕਾਫੀ ਦੇਰ ਤੋਂ ਤੇ ਹੁਣ ਵੀ ਇਹ ਕਿਤੇ ਰੂਪੋਸ਼ ਹੈ ਤੇ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਰਾਉਂਡ ਅਪ ਕਰਨ ਦੀ।
ਤੇ ਨਸ਼ਾ ਤਸਕਰਾਂ ਨੂੰ ਕੀ ਤੁਹਾਡਾ ਸੰਦੇਸ਼ ਹੈ? ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋ?
ਨਸ਼ਾ ਤਸਕਰਾਂ ਨੂੰ ਇਹੀ ਚੇਤਾਵਨੀ ਆ ਵੀ ਇਹ ਕੰਮਾਂ ਤੋਂ ਦੂਰ ਹਟੋ ਤੇ punjab ਦੇ ਮਾਹੌਲ ਨੂੰ ਆਪਾਂ ਵਧੀਆ ਬਣਾਈਏ, punjab ਇੱਕ ਵਧੀਆ punjab ਸਿਰਜੀਏ, ਜਿਹਨੂੰ ਰੰਗਲਾ punjab ਕਿਹਾ ਜਾਂਦਾ। ਸੋ ਸਟਰੀਮ ਲਾਈਨ 'ਚ ਆ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ, ਆਪਣੇ ਏਰੀਏ ਨੂੰ ਇੱਕ ਵਧੀਆ ਸੁਡੌਲ ਬਣਾਈਏ ਤੇ ਉਹੀ ਹੱਸਦਾ ਖੇਡਦਾ punjab ਦੇ ਸੀ।
ਹੈ ਨਹੀਂ ਹੈ।
ਸਰ, ਹੁਣ ਤੱਕ ਕਿੰਨੇ ਮਾਮਲੇ ਸੁਲਝਾ ਲਏ ਗਏ ਜਿਹੜੇ ਤਾਂ?
ਮਾਮਲੇ ਸੁਲਝਾਉਣ ਨੂੰ ਤਾਂ ਡੇਲੀ ਕਾਫੀ ਜ਼ਿਆਦਾ ਹੁੰਦੇ ਨੇ।
ਜੀ
ਵੈਸੇ ਤਾਂ ਜਦੋਂ ਦਾ ਇਹ ਮਿਸ਼ਨ ਚੱਲਿਆ, ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਇਹਦੇ ਵਿੱਚ ਕਾਫੀ ਜ਼ਿਆਦਾ ਅਸੀਂ ਇਹਦੇ 'ਤੇ ਕਾਮਯਾਬੀ ਵੀ ਪਾਈ ਹੈ ਅਤੇ ਲੋਕ ਵੀ ਸਾਡੀ ਹੈਲਪ ਲਈ ਖੁਦ ਅੱਗੇ ਆ ਕੇ ਅਤੇ ਇਹਨਾਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ।
ਜੀ।
ਅਤੇ ਕਈ ਕੇਸਾਂ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਆਮ ਪਬਲਿਕ ਨੇ ਦੱਸ ਕੇ ਇਹਨਾਂ ਨੂੰ ਆਪ ਫੜਵਾਇਆ। ਅਤੇ ਜਦੋਂ ਇਹੋ ਜਿਹਾ ਮਾਹੌਲ ਆਉਂਦਾ, ਜਦੋਂ ਇਹੋ ਜਿਹਾ ਵਾਤਾਵਰਨ ਸਿਰਜਦਾ, ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਅਸੀਂ ਇਹ ਮਤਲਬ ਇਹਦੇ ਇਸ ਅਲਾਮਤ 'ਤੇ ਕਾਮਯਾਬੀ ਨਾਲ।
Thank you sir, thank you. ਠੀਕ ਹੈ।
ਵਾਈਡ ਜ਼ਿਆਦਾ ਹੋ ਜਾਣਾ ਭਾਜੀ। ਕਲੋਜ਼ ਅਪ ਕਰ ਲਾ। ਮੈਂ ਵਿੱਚ ਕਾਹਨੂੰ ਕਲੋਜ਼ ਅਪ ਕਰਨਾ, ਮੈਂ ਤਾਂ ਨਹੀਂ ਚੱਲੂ। ਬਰੇ।
ਪਿੱਛੇ ਆਇਆ ਸਵਾਮੀ ਥੋੜਾ ਜਿਹਾ।
ਗੇਟ ਖੋਲੋ, ਪਿੱਛੇ ਆ ਜਾਓ, ਦੀਵਾਰ ਦਾ ਭਰੋਸਾ ਕੋਈ ਨਹੀਂ।
ਜਿੰਦਾਬਾਦ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਾਜੀ ਸਰ, punjab ਪੁਲਿਸ ਮੁਰਦਾਬਾਦ।
ਮੈਂ ਡਾਕਟਰ ਦੀਪਕ ਕੁਮਾਰ ਮੰਨਣ ਤੇ ਹਲਕਾ ਸਾਊਥ। ਅੱਜ ਜਿਹੜਾ ਇਹ ਰੋਬਰਟ ਸਿੱਧੂ, ਜਿਹੜਾ ਇਹ ਲੰਬੇ ਸਮੇਂ ਤੋਂ ਨਸ਼ਾ ਦਾ ਕੰਮ ਕਰ ਰਿਹਾ ਸੀ, ਉਹਦਾ ਘਰ ਢਾਉਣ ਦੀ ਜਿਹੜੀ ਮੁਹਿੰਮ ਚੱਲੀ ਆ ਤੇ ਇਹ ਜਿਹੜੀ ਨਸ਼ਿਆਂ ਵਿਰੁੱਧ punjab ਸਰਕਾਰ, ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ, ਉਹਦੇ ਤਹਿਤ ਇਹਦਾ ਘਰ ਢਾਇਆ ਜਾ ਰਿਹਾ। ਪਿਛਲੇ ਲੰਬੇ ਸਮੇਂ ਤੋਂ ਇਹਨੂੰ ਇੱਥੇ ਪਰਚੇ ਵੀ ਦਰਜ ਨੇ, ਇਹਦੇ ਪਰਿਵਾਰ ਦੇ ਵਿੱਚ ਵੀ ਸਿਸਟਰ ਦੇ ਪਰਚੇ ਦਰਜ ਨੇ। ਇਹਨੂੰ ਸਰਕਾਰ ਵੱਲੋਂ ਵੀ, ਇਹਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਭਾਈ ਇਹ ਇਹਨਾਂ ਨਸ਼ਿਆਂ ਤੋਂ ਦੂਰ ਹੋ ਜੇ ਤਾਂ ਕਿ ਲੋਕਾਂ ਦੇ ਘਰ ਘਰ ਬਚਣ, ਪਰ ਇਹ ਨਹੀਂ ਸਮਝਿਆ। ਜੋ ਨਹੀਂ ਸਮਝਿਆ ਤੇ ਉਸ ਤੋਂ ਬਾਅਦ ਫਿਰ ਇਹ ਜਿਹੜੀ ਕਾਰਵਾਈ ਕਰਨੀ ਪਈ। ਇਹਦੇ ਨਾਲ ਮੈਂ punjab ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਆਪਣੇ ਹਲਕੇ ਦੇ ਐਮਐਲਏ ਸ਼੍ਰੀਮਤੀ ਰਜਿੰਦਰਪਾਲ ਕੌਰ ਛੀਨਾ ਜੀ, ਜਾਣੀ ਕਿ ਜਿਨ੍ਹਾਂ ਨੇ ਜਾਣੀ ਕਿ ਜਿਹੜੇ ਆ ਇਹ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਆ ਉਹਨੂੰ ਪੂਰਾ ਹੰਗਾਰਾ ਦੇ ਕੇ ਦਿਨ ਰਾਤ ਇੱਕ ਕਰਕੇ ਇਹ ਇੱਕ ਪ੍ਰਣ ਕੀਤਾ ਹੋਇਆ ਕਿ ਭਾਈ ਜਿਹੜਾ ਨਸ਼ਾ ਆ, ਜਿਹੜਾ ਸਾਡੇ punjab ਨੂੰ ਖਤਮ ਕਰ ਰਿਹਾ, ਜਾਣੀ ਕਿ ਉਹਨੂੰ ਅਸੀਂ ਖਤਮ ਕਰ ਦੇਣਾ, punjab ਤੋਂ ਬਾਹਰ ਕੱਢ ਦੇਣਾ। ਧੰਨਵਾਦ। ਵੇਖੋ, ਇਹ ਜਿਹੜੇ ਕਾਰਵਾਈਆਂ ਹੋ ਰਹੀਆਂ ਨੇ, ਇਹਨਾਂ ਕਾਫੀ ਫਰਕ ਪੈ ਰਿਹਾ। ਜਿਹੜੇ ਨਸ਼ਾ ਤਸਕਰ ਨੇ ਡਰ ਰਹੇ ਨੇ। ਇਹ ਜਿਹੜੀਆਂ ਕਾਰਵਾਈਆਂ ਹੋਈ ਜਾਣਗੀਆਂ, ਉਹਦੇ ਨਾਲ ਜਾਣੀ ਕਿਤੇ ਨਾ ਕਿਤੇ ਫਰਕ ਤਾਂ ਵੇਖੋ ਪੈਂਦਾ ਹੀ ਆ। ਸ਼ੁਰੂਆਤ ਤਾਂ ਹੁੰਦੀ ਆ, ਲੋਕ ਜਿਹੜੇ ਨੇ ਇਹਦੀ ਬਹੁਤ ਸਰਾਹਨਾ ਕਰਦੇ ਨੇ। ਉਹ ਲੋਕ ਸਿੱਧੇ ਤੌਰ ਤੇ ਤਾਂ ਇਹਨਾਂ ਨਾਲ ਪੰਗਾ ਨਹੀਂ ਲੈ ਸਕਦੇ। ਜੋ ਸਰਕਾਰ ਕਾਰਵਾਈ ਕਰਦੀ ਆ ਤੇ ਲੋਕ ਜਿਹੜੇ ਨੇ ਦਿਲੋਂ ਖੁਸ਼ ਹੁੰਦੇ ਨੇ। ਦੋ ਜਾਣੀ ਕਿ ਇੱਕ ਸੀਐਮ ਸਾਹਿਬ ਨੂੰ ਉਹ ਧੰਨਵਾਦ ਕਰਦੇ ਨੇ, ਅਸੀਸਾਂ ਦਿੰਦੇ ਨੇ ਕਿ ਭਾਈ ਇਹ ਜਿਹੜੀ ਕਾਰਵਾਈ ਉਹਨਾਂ ਦੇ ਬੱਚੇ ਜਿਹੜੇ ਉਹ ਨਸ਼ਿਆਂ ਤੋਂ ਬਚ ਸਕਣ।
ਕੀ ਨਾਮ ਹੈ ਭਾਜੀ ਆਪਣਾ?
ਮੈਂ ਸੁਰੇਸ਼ ਕੁਮਾਰ ਸੋਨੂ ਜੀ, ਅੱਜ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਦਾ ਤੇ punjab ਪੁਲਿਸ ਦਾ, ਜੋ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਨੇ ਬਹੁਤ ਹੀ ਵਧੀਆ ਬੇਮਿਸਾਲੀ ਇਹ ਜੋ ਸਜ਼ਾ ਜੋ ਦਿੱਤੀ ਜਾ ਰਹੀ ਹੈ, ਤੇ ਇਸ ਦੇ ਨਾਲ ਜੋ ਵੀ ਕਿਸੇ ਦੇ ਘਰਾਂ ਦੇ ਵਿੱਚ ਇਹ ਨਸ਼ਾ ਫੈਲਿਆ ਹੋਊਗਾ ਤੇ ਉਹਨਾਂ ਨੂੰ ਵੀ ਸਬਰ ਤੇ ਸੰਤੋਖ ਮਿਲਦਾ ਹੋਊਗਾ ਵੀ ਹਾਂ ਵੀ ਇਸ ਬੰਦਿਆਂ ਨੇ, ਇਹਨਾਂ ਨੇ ਸਾਡੇ ਘਰਾਂ ਦੇ ਵਿੱਚ ਆਹ ਕੁਛ ਖਰਾਬੀ ਕੀਤੀ, ਸਾਡੇ ਬੱਚੇ ਰੋਲਣ ਤੇ ਸਾਨੂੰ ਮਜਬੂਰ ਕੀਤਾ ਜਾਂ ਸਾਨੂੰ ਤੰਗ ਪਰੇਸ਼ਾਨ ਕੀਤਾ, ਤੇ ਇਸ ਸਜ਼ਾ ਦੇ ਨਾਲ ਉਹਨਾਂ ਨੂੰ ਇਹ ਆ ਜੂਗੀ, ਇਹ ਥੋੜ੍ਹਾ ਜਿਹਾ ਪਤਾ ਲੱਗ ਜੂਗਾ ਕਿ ਅਗਾਂਹ ਤੋਂ ਅਸੀਂ ਇਹ ਕੰਮ ਛੱਡ ਦਈਏ। ਤੇ ਪੰਜਾਬ ਪੁਲਿਸ ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਤੋਂ ਇਸ ਡਰ ਦੇ ਨਾਲ ਹੁਣ ਸਾਨੂੰ ਦੇਖਣ ਨੂੰ ਵੀ ਮਿਲਦਾ ਵਾ ਕਿ ਜਿਹੜੇ ਨਸ਼ਾ ਤਸਕਰ ਨੇ ਉਹ punjab ਦਾ ਸੂਬਾ ਛੱਡ ਕੇ punjab ਤੋਂ ਬਾਹਰ ਚਲੇ ਗਏ ਹਨ, ਇਹ ਵੀ ਦੇਖਣ ਨੂੰ ਮਿਲਦਾ। ਤੇ ਜਿਹੜੇ ਕਰ ਰਹੇ ਹਨ ਉਹ ਵੀ ਆਪਣੇ ਹੁਣ ਜੋ ਲੱਗਦਾ ਹੈ ਕਿ ਚਲੇ ਜਾਣਗੇ, ਜੋ ਇਹ ਬੇਮਿਸਾਲ ਸਜ਼ਾ ਦਿੱਤੀ ਜਾ ਰਹੀ ਹੈ।
Punjab ਸਰਕਾਰ ਜਿੰਦਾਬਾਦ! Punjab ਸਰਕਾਰ ਜਿੰਦਾਬਾਦ! Punjab ਸਰਕਾਰ ਜਿੰਦਾਬਾਦ! Punjab ਸਰਕਾਰ ਜਿੰਦਾਬਾਦ! Punjab ਪੁਲਿਸ ਜਿੰਦਾਬਾਦ! Punjab ਪੁਲਿਸ ਜਿੰਦਾਬਾਦ! Punjab ਪੁਲਿਸ ਜਿੰਦਾਬਾਦ!
ਸਰਕਾਰ ਜਿੰਦਾਬਾਦ! Punjab ਪੁਲਿਸ ਜਿੰਦਾਬਾਦ! ਸੀਐਮ ਭਗਵੰਤ ਮਾਨ ਜਿੰਦਾਬਾਦ!